ਉਹ ਤਾਂ ਜਿਹੜੇ ਸਾਹ ਨੂੰ ਪੜਾਈ ਉਹਨੇ ਨਹੀਂ ਦਿੱਤਾ ਤੁਹਾਨੂੰ ਬਰਾ ਮਰਿਆ ਜਾ ਇਹਨੂੰ ਬਾਹਰ ਕਰੀ ਜਾ ਗਿਆ ਭਈ ਆੜ ਨਾ ਸਭ ਤੋਂ ਸੋਹਣੇ ਬੱਚੇ ਉਹਨੇ ਨੂੰ ਹਾਂ 25000 ਜਾਂ ਫਿਰ ਤੇ ਨਹੀਂ ਆਣੇ ਮਾਰ ਕੇ ਹੁੰਦੇਗਾ ਆ ਆਉਂਦੇ ਲੈ ਲਿਆ ਉਹਨੇ ਲੋਵਾ ਤੇ ਉਹ ਕੋਈ ਨਾ ਪਰਚੀ ਉਹਨੇ ਲਕੀ ਹੈ ਇੱਕ ਵਾਰੀ ਥਾਣੇ ਜਾਓ ਜਿਹੜੇ ਕੁਰਸੀ ਦੇ ਵਿੱਚ ਇਨਵੋਲ ਹੈਗਾ ਨਾ ਉਹ ਉਹ ਕਿੱਥੇ ਹੈਗਾ ਨਾ ਮੈਂ ਵਿਸ਼ਾਲ ਫਰਜੂ ਆ ਕੀ ਗੱਲ ਕੀ ਹੋਈ ਸੀ ਐਕਚੁਅਲੀ ਮੇਰਾ ਬ੍ਰਦਰ ਆਏ ਵੱਡਾ ਐ ਕੀ ਹੋਇਆ ਕਿ ਆਪਣੇ ਬਰਦਰ ਸਪਲਾਈ ਤੇ ਨੌਕਰੀ ਕਰਦਾ ਆ ਰਾਤੀ ਸਾਨੂੰ ਤੇ ਕਹਿ ਕੇ ਗਿਆ ਵੀ ਇਹਦੀ ਡਿਊਟੀ ਹੁੰਦੀ ਸ਼ਨੀਵਾਰ Shimla ਪੜੀ ਤੇ ਐ ਰਾਤੀ ਡਿਊਟੀ ਰਹੀ ਛੋਟੀ ਕਰੋ ਖਾ ਕੇ ਗਿਆ ਡਿਊਟੀ ਤੇ ਤੇ ਅਨੂ ਮੈਂ ਉਹਦੇ ਸਾਡੂ ਨੇ ਉਹ ਨਾਲ ਲੈ ਕੇ ਆਪਣੇ ਸਹੁਰਿਆਂ ਘਰ ਗਿਆ ਇੰਦੇ ਕੋਈ ਅਪਚੇ ਦੇ ਚਾਚੇ ਦਾ ਤੇ ਇਹਦੀ ਸੱਸਾਂ ਝਗੜਾ ਝੂੜਾ ਚਾਹਦੇ ਆ ਕੋਈ ਇਹਨਾਂ ਦਾ ਇਹਨੂੰ ਲੈ ਕੇ ਗਏ ਆ ਉਹ ਉਹ ਉਥੇ ਇਹਨੂੰ 20-25 ਜਣੇ ਪਈ ਐ ਇਹਨੂੰ ਉਥੇ ਮਾਰ ਕੇ ਉਹਨਾਂ ਨੇ ਡਾਕਾਣੇ ਛੁੱਟਤਾ ਨਾ ਸਾਨੂੰ ਦੱਸਿਆ ਨਾ ਕਿਸੇ ਨੂੰ ਡਾਕਾਣੇ ਚੋਂ ਛੁੱਟਿਆ ਉੱਥੋਂ ਕਿਸੇ ਨੇ ਐਂਬੂਲੈਂਸ ਨੂੰ ਫੋਨ ਕੀਤਾ ਸਿਵਲ ਹਸਪੀਟਲ ਐਂਬੂਲੈਂਸ ਲੈ ਕੇ ਆਈ ਇਹਨੂੰ ਉਹਨੇ ਪੂਰਾ ਪ੍ਰੀਵਾਇਡ ਇਹਦਾ ਮਰਡਰ ਕੀਤਾ ਪਲਾਨ ਨਾਲ ਪਤਾ ਨਹੀਂ ਇਹਨੂੰ ਕੀ ਹੀ ਵੀ ਇਹਦੇ ਤੋਂ ਰੰਜਿਸ਼ ਕਰਦੇ ਸੀ ਕਿ ਚਾਹੇ ਸ਼ਾਇਦ ਐ ਸਰਕਾਰੀ ਬਾਕੀ ਸਾਰੇ ਉਹ ਭੁੱਖੇ ਲੰਗੇ ਸੀ ਇਹ ਕੋਈ ਨੌਕਰੀ ਵਾਲਾ ਸੀ ਚਲੋ ਇਹਦੀ ਇੰਦੀ ਕੁੜੀ ਨੂੰ ਵੀ ਬਹੁਤ ਕੁਛ ਰੱਖਾਈ ਜਾਂਨੇ ਬੱਚੇ ਵੀ ਵਧੀਆ ਸਕੂਲੇ ਪੜਾਏ ਕਰਦਾ ਸੀ ਤੇ ਪਤਾ ਨਹੀਂ ਉਹਨਾਂ ਨੇ ਇਸ ਕਰਕੇ ਦਾ ਸਾਨੂੰ ਸਿਹਰੇ ਫੋਨ ਆਇਆ ਸਿਵਲ ਹਸਪੀ ਨਾਲੇ ਸੋਰੀਆਂ ਦੇ ਸਿਰ ਨਾਲ ਕੋਈ ਕੀ ਨੇ ਦੱਸਿਆ ਸਿਵਲ ਹਸਪੀਟਲ ਵਾਲੇ ਕੰਦੇ ਨਾਲ ਆਪੀ 1 ਵਜੇ ਤੱਕ ਬਿਲਕੁਲ ਹੋਸ਼ ਚਹੀਓ ਉਹੋ ਠੀਕ ਗਈ ਉਹਦੇ ਸਿਰ ਤੇ ਬਹੁਤ ਉਹ ਜਖਮ ਹੀ ਬਸ ਉਹਦੇ ਮਗਰ ਕੋਈ ਆਨ ਵਾਲਾ ਨਹੀਂ ਅੱਗੇ ਪਿੱਛੇ ਉਹਨੂੰ ਲੈ ਕੇ ਜਾਵਾਲਾ ਨਹੀਂ ਨਾਨਾ ਨੇ ਸਾਨੂੰ ਦੱਸਿਆ ਇਹਦਾ ਮਤਲਬ ਟਰੈਪੀ ਹੋਇਆ ਸਾਡਾ ਘਰ ਕੋਈ ਦੂਰ ਤੇਰ ਨਹੀਂ ਇਹਦੇ ਸੋਰੀਏ ਜੇ ਨਹੀਂ ਨਾਲ ਮਿਲੇ ਹੁੰਦੇ ਤੇ ਇਹ ਆਂਦੇ ਸਾਨੂੰ ਦੱਸਦੇ ਕਿ ਅਸੀਂ ਅਹੀ ਅੱਗੇ ਪਿੱਛੇ ਕਿਤੇ ਲੈ ਕੇ ਜਾਂਦੇ ਉਹਨੂੰ ਮੁੰਡੇ ਨੂੰ ਸਾਡਾ ਮੁੰਡਾ ਦੇ ਬੈਦਾਂ ਦੇ ਦੋ ਬੱਚੇ ਛੋਟੇ ਕੁੜੀ ਇੱਕ ਮੁੰਡਾ ਨਾਲਪੁਰ ਰੜੇ ਕਿੰਨੇ ਕਿੰਨੇ ਖਾਤ ਅੰਜੀ ਕਿੰਨੇ ਕਿੰਨੇ ਬੰਦਿਆਂ ਦੇ ਖਿਲਾਫ ਗੇਸ ਕੀਤਾ ਸੀ ਉੱਥੇ ਦੇ ਵੀ ਪਚੀ ਜਾਣੇ ਪਏ ਤੇ ਨੂੰ ਅਰੇ ਚਾਚੇ ਸੋ ਰਹੇ ਆ ਇਹ ਤਿੰਨ ਚਾਚੇ ਸੋ ਰਹੇ ਆ ਉਹਨਾਂ ਦੇ ਮੁੰਡੇ ਅੱਗੇ ਉਹਨਾਂ ਨੇ ਅੱਗੇ ਆਪਣੇ ਇੱਕ ਤਾਂ ਸਾਡੂ ਹੈ ਕੋਈ ਨਾ ਰਿਸ਼ਤੇਦਾਰ ਬਾਕੀ ਬੁਲਾਏ ਦੇ ਹਨ ਪੂਰੀ ਪਲਾਨ ਨਾਲ ਹੋਇਆ ਦਾ ਮੋਢਾ ਜਨਾਬ ਜੀ ਜਨਾਬ ਹਰੀਸ਼ ਜੀ ਨਾਮ ਆਪਣਾ ਤਾਂ ਕੀ ਗੱਲ ਬਾਤ ਜੀ ਮੇਰਾ ਨਾਮ ਜੀ ਪੰਕਜ ਸ਼ਰਮਾ ਆ ਤੇ ਜਿਹੜੇ ਮੁੰਡੇ ਦੀ ਡੈਥ ਹੋਈ ਆ ਉਹਦਾ ਨਾਮ ਜੀ ਹਰੀਸ਼ ਸ਼ਰਮਾ ਆ ਸਰ ਗੱਲ ਇਹ ਹੋਈ ਆ ਵੀ ਜਿਹੜੀ ਸਾਡੇ ਸੁਣਨ ਦੇ ਵਿੱਚ ਇਹ ਗੱਲ ਜਿਹੜੀ ਆਈ ਹੈਗੀ ਆ ਵੀ ਇਹਦਾ ਸੰਡੂ ਆਇਆ ਆ ਘਰ ਇਹਨੂੰ ਲੈਣ ਸ਼ਾਮ ਨੂੰ ਉਹਦੇ ਮੋਟਰਸਾਈਕਲ ਤੇ ਬੈਠ ਕੇ ਇਹ ਚੱਲ ਗਿਆ ਜੀ ਆਪਣੇ ਸੋਰੇ ਸੋਰੇ ਜਾ ਕੇ ਆਂਦੀ ਕੋਈ ਸਾਨੂੰ ਜਿਹੜੀ ਹੁਣ ਸੁਣਨ ਦੇ ਵਿੱਚ ਗੱਲ ਆਈ ਵੀ ਲੜਾਈ ਹੋਈ ਆ ਇਹਦੇ ਚਾਚੇ ਸੋਰੇ ਇਹਦੇ ਹੋਰ ਪਤਾ ਨਹੀਂ ਕਿੰਨੇ ਕੁ ਬੰਦੇ ਸੀਗੇ ਜਿਹੜੇ ਇਹਨੂੰ ਮਾਰਨ ਪਏ ਹੈਗੇ ਆ ਤੇ ਜਿਨ੍ਹਾਂ ਨੇ ਸਾਨੂੰ ਸਾਡੇ ਲੋਏ ਘਰੋਂ ਗਿਆ ਸੀ ਡਿਊਟੀ ਕਰਨ ਵਾਸਤੇ ਸਾਨੂੰ ਸਵੇਰੇ ਇਹਦੀ ਇੱਥੇ ਅਸੀਂ ਆਏ ਆ ਹਸਪਤਾਲ ਚੈੱਕ ਕਰਨ ਆਏ ਆ ਤੇ ਇਹਦਾ ਫੋਨ ਨਹੀਂ ਲੱਗੇਗਾ ਦਾ ਹੀ ਰਾਤ ਪੂਰੀ ਬੰਦ ਰਿਆ ਆ ਅਸੀਂ ਇਹਨੂੰ ਚੈੱਕ ਕਰਨ ਆਏ ਆ ਹਸਪਤਾਲ ਤੇ ਇਹ ਹਸਪਤਾਲ ਆ ਕੇ ਸਾਨੂੰ ਇਹਦੀ ਡੈੱਡ ਬਾਡੀ ਮਿਲੀ ਆ ਜਿਹੜੀ ਸਾਨੂੰ ਸੁਣਨ ਦੇ ਵਿੱਚ ਗੱਲ ਆਈ ਹੈਗੀ ਆ ਜਿਹੜੀ ਸਾਨੂੰ ਪਤਾ ਲੱਗਿਆ ਕਰਦਾ ਹੈਗਾ ਆ ਕਿਸੇ ਥਰੂਪੀ ਇਹਦੇ ਜਿਹੜੇ ਡਾਕਾਂ ਦੇ ਚੌਂਕ ਚੋਂ ਇਹਨੂੰ ਚੁੱਕ ਕੇ ਲਿਆਂਦਾ ਆ ਐਮਬੂਲੈਂਸ ਨੇ ਤੇ ਇਹ ਖੂਨ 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 ਨਾਲ ਲੱਤ-ਬੱਤ ਸੀਗਾ ਇਹਦੇ ਤੇਜ਼ ਤਾਰ ਹਥਿਆਰ ਨਾਲੇ ਦੇ ਤੇ ਹਮਲੇ ਕੀਤੇ ਗਏ ਇਹਦੇ ਆ ਇਹਦੀ ਲੱਤ ਤੱਕ ਤੋੜੀ ਗਈ ਦੀ ਆ ਵੀ ਸਾਨੂੰ ਸਾਨੂੰ ਸਰ ਪਤਾ ਹੀ ਨਹੀਂ ਲੱਗਿਆ ਹੈਗਾ ਕਿ ਇਹ ਨਾ ਕੀ ਬਣਿਆ ਕੀ ਨਹੀਂ ਹਾਂਜੀ ਸਰ ਸਰਸਾ ਨੂੰ ਨਹੀਂ ਪਤਾ ਹੈਗਾ ਸਾਡੇ ਤੇ ਸਾਡੇ ਦੇ ਘਰੋਂ ਦੇ ਬਿਲਕੁਲ ਨਾਰਮਲ ਜਿਸ ਤਰ੍ਹਾਂ ਜਾਂਦਾ ਬੰਦਾ ਘਰੋਂ ਕੰਮ ਜਾਂਦਾ ਉਸ ਤਰ੍ਹਾਂ ਗਿਆ ਤੇ ਤਾਂ ਸੰਡੂ ਲੈ ਕੇ ਗਿਆ ਉਹਨੂੰ ਨਾਲ ਸਰ ਸਾਡੇ ਵੱਲੋਂ ਕੀਤੀ ਗਈ ਹੈ ਜੀ ਪੁਲਿਸ ਕੰਪਲੀਟ ਸਾਡੇ ਸਾਡੇ ਬਿਆਨ ਹੱਲੇ ਨਹੀਂ ਲਿਖਿਆ ਗਿਆ ਸਾਡਾ ਮੁੰਡਾ ਗਿਆ ਉੱਥੇ ਜੀ ਬਿਆਨ ਲਖਣ ਵਾਸਤੇ ਹੁਣ ਕੀ ਮੰਗ ਕਰਦੇ ਤੁਸੀਂ ਸਰ ਮੰਗ ਕਰਨੇ ਆ ਕਾਰਵਾਈ ਦੀ ਜੋ ਬੰਦੀ ਕਾਰਵਾਈ ਹੈਗੀ ਆ ਸਖਤ ਤੋਂ ਸਖਤ ਜਿਨ੍ਹਾਂ ਨੇ ਵੀ ਇਹਦੇ ਤੇ ਹਮਲਾ ਕੀਤਾ ਹੈ ਜੋ ਵੀ ਮਾਰਿਆ ਹੈਗਾ ਸਾਡੇ ਤੇ ਮੁੰਡਾ ਮਾਰ ਦਿੱਤਾ ਸਾਡਾ ਭਰਾ ਮਾਰ ਦਿੱਤਾ ਆ ਜੋ ਬੰਦੀ ਕਾਰਵਾਈ ਹੈਗੀ ਉਹ ਕੀਤੀ ਜਾਏ ਜੀ ਸਖਤ ਸਖਤ ਸਰ ਉਮਰ ਉਹਦੀ ਹੋ ਗਈ ਸੀਗੀ ਕੋਈ 40 ਦੇ ਆਸ-ਪਾਸ ਉਹਦੀ ਉਮਰ ਸੀਗੀ ਤੇ ਨੌਕਰੀ ਕਰਦਾ ਸੀਗਾ ਸਰ ਵਾਟਰ ਸਪਲਾਈ 'ਚ ਨੌਕਰੀ ਕਰਦਾ ਸੀਗਾ ਦੋ ਬੱਚੇ ਆ ਇਹਦੇ ਤੇ ਹਾਂਜੀ ਨਾਮ ਉਹਦਾ ਸਰ ਹਰੀਸ਼ ਸ਼ਰਮਾ